ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਨੌਜਵਾਨ ਤਲਵਿੰਦਰ ਸਿੰਘ ਤਿੰਦਾ ਹੈ, ਜੋ ਕਿ ਕੁਝ ਮਹੀਨੇ ਪਹਿਲਾਂ ਕੈਨੇਡਾ ਦੇ ਵਿੱਚ ਕਬੱਡੀ ਖੇਡਣ ਗਿਆ ਸੀ, ਜਿੱਥੇ ਨੌਜਵਾਨ ਬੀਤੇ ਦਿਨ ਹੀ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਿਹਾ ਸੀ ਕਿ ਜਿਸ ਦੌਰਾਨ ਨੌਜਵਾਨ ਦੇ ਨਾਲ ਅਜਿਹਾ ਭਾਣਾ ਵਾਪਰਿਆ ਕਿ ਜਿਸ ਨੂੰ ਦੇਖ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪਤਾ ਲੱਗਿਆ ਕਿ ਨੌਜਵਾਨ ਦੀ ਕਮਰੇ ਦੇ ਵਿੱਚ ਹੀ ਮੌਤ ਹੋ ਗਈ। ਪਰਿਵਾਰ ਮੈਂਬਰਾਂ ਨੂੰ ਦੋਸਤੋਂ ਮਿਲੀ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਦੀ ਮੌਤ ਦਿਲ ਦਾ ਦੌਰਾ ਪੈਣ ਕਾਰਨ ਹੋਈ ਹੈ, ਜਿਸ ਦੀ ਸੂਚਨਾ ਮਿਲਦੇ ਹੀ ਨੌਜਵਾਨ ਦੇ ਘਰ ਵਿੱਚ ਸੱਥਰ ਵਿਛ ਗਏ ਤੇ ਪੂਰੇ ਘਰ ਵਿੱਚ ਮਾਤਮ ਛਾ ਗਿਆ। ਇਸ ਦੇ ਨਾਲ ਹੀ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਸਰ ਗਈ। ਉੱਥੇ ਹੀ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੰਘੋਲ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਮੈਂਬਰਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਉਹ ਮੇਰੇ ਬੇਟੇ ਸੀਗੇ ਜੀ।
ਵਿਦੇਸ਼ ਕਦੋਂ ਗਏ ਔਰ ਕਿਸ ਵੇਸ 'ਤੇ ਗਏ?
ਉਹ ਕਬੱਡੀ ਤੌਰ 'ਤੇ ਗਏ ਆ ਜੀ, 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ।
ਤੇ ਘਟਨਾ ਕਿਵੇਂ ਵਾਪਰੀ ਹੈ?
ਘਟਨਾ ਇਹ ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ, ਦੱਸਦੇ ਆ। ਇਹ ਉਹਨੂੰ ਮਤਲਬ ਇਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ। ਜਦੋਂ ਇਹਨਾਂ ਨੇ ਕਿਸੇ ਨੇ ਵੇਖਿਆ ਵਾ ਤਾਂ ਉਸ ਟਾਈਮ ਇਹਦੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ, ਉਹ ਤੋਂ 3-4 ਘੰਟੇ ਬਾਅਦ 'ਚ ਇਹਦੀ ਮੌਤ ਹੋ ਗਈ ਆ ਜੀ।
ਤੇ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ?
ਸਾਨੂੰ ਨੈੱਟ ਰਾਹੀਂ, ਨੈੱਟ 'ਤੇ ਪਾਇਆ ਜੀ ਉਹ ਤੋਂ ਪਹਿਲਾਂ ਕਿਸੇ ਨੇ। ਆਮ ਲੋਕਾਂ ਨੂੰ ਪਤਾ ਲੱਗ ਗਿਆ, ਸਾਨੂੰ ਤੇ ਐਹਲੇ ਜਾ ਕੇ ਪਤਾ ਲੱਗਾ, ਲੇਟ ਲੱਗਾ ਪਤਾ ਬਹੁਤ, ਸਾਨੂੰ ਦੱਸੇ ਨਾ ਕੋਈ।
ਤੁਸੀਂ ਉੱਥੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ?
ਸਾਡੀ ਹਾਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ। ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ, ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਸੀਗਾ ਤੇ ਹਾਲੇ ਤੱਕ ਸਾਡੀ ਉਹਨਾਂ ਹੁਣ ਕਲੱਬ ਵਾਲਿਆਂ ਮੁੰਡਿਆਂ ਨਾਲ ਗੱਲ ਹੋਈ ਆ ਜੀ ਕੱਲ੍ਹ ਦੀ। ਕੁਛ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਆ ਕਾਗਜ਼ ਪੱਤਰ, ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਡਏ ਆ ਜੀ ਉੱਥੇ। ਇਹ ਬਿੱਲਾ ਤੇ ਇੱਧਰ ਆਇਆ ਹੋਇਆ ਸੀਗਾ ਜੀ, ਇਹ ਜਿਹਦੇ ਰੂਮ 'ਚ ਰਹਿੰਦੇ ਸੀਗੇ, ਇਸ ਮੌਕੇ 'ਤੇ ਹੈ ਨਹੀਂ ਸੀ। ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ। ਤੇ ਬਾਕੀ ਅਸੀਂ ਤੁਹਾਨੂੰ ਪਤਾ ਹੈ ਜੀ, ਅਸੀਂ ਮਾੜੇ ਪਰਿਵਾਰ ਨਾਲ ਬਿਲੋਂਗ ਕਰਦੇ ਹਾਂ। ਉਹਨਾਂ ਨਾਲ ਹੋਈ ਆ ਗੱਲ ਜੀ, ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹ ਅਸੀਂ ਉਹਨੂੰ ਕਿਹਾ ਵਾ, ਉੱਠਿਆ ਕਹਿੰਦੇ ਇੱਕ ਵਾਰੀ, ਤੇ ਇਹਨਾਂ ਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦੁਆਰੇ ਚੱਲਿਆ ਸੀ। ਉਹਨੇ ਕਹਿੰਦਾ ਗੁਰਦੁਆਰੇ ਚੱਲੀਏ, ਕਹਿੰਦਾ ਨਹੀਂ ਮੈਂ ਲੰਮਾ ਪੈਣਾ ਵਾ। ਇਹ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ। ਮੁੜ ਕੇ ਇਹਨੂੰ ਜਦੋਂ ਡੈਥ ਹੋਈ ਤਾਂ ਵੇਖਿਆ ਜੀ ਇਹਨੂੰ।
ਸਵਾ ਕੁ 5 ਮਹੀਨੇ ਹੋਏ।
ਫੋਨ ਤੇ ਕਦੋਂ ਗੱਲ ਹੋਈ ਸੀ ਤੁਹਾਡੇ ਨਾਲ?
ਇੱਕ ਦਿਨ ਪਹਿਲਾਂ ਹੋਈ ਸੀ।
ਕੀ ਕਹਿੰਦੇ ਸੀਗੇ? ਕੀ ਗੱਲ?
ਏਦਾਂ ਬੜੀਆਂ ਸੋਹਣੀਆਂ ਗੱਲਾਂ ਕਰਦਾ, ਨੋਰਮਲ ਹੱਸਦੇ ਖੇਡਦੇ, ਪਰਿਵਾਰਕ ਹੀ ਗੱਲਾਂ ਕਰਦਾ ਸੀ। ਮੰਮੀ ਟੈਨਸ਼ਨ ਨਾ ਲਈ, ਏਦਾਂ ਕਰਨਾ ਆਪਾਂ, ਏਦਾਂ ਕਰਨਾ।
ਮੈਂ ਕਦੀ ਨਾ ਘੱਲਦੀ, ਮੈਨੂੰ ਪਤਾ ਹੁੰਦਾ। ਰੱਬ ਨੇ ਮੇਰੇ ਤੋਂ ਪਹਿਲਾਂ ਹੀ ਓਹਲੇ ਕਰ ਦਿੱਤਾ। ਮੈਂ ਕਦੀ ਪੁੱਤ ਨੂੰ ਘਰੋਂ ਬਾਹਰ ਨਾ ਆਉਣ ਦਿੰਦੀ, ਮੈਨੂੰ ਉਹਦੀ ਹੋਣੀ ਦਾ ਭੇਤ ਲੱਗ ਜਾਂਦਾ।
ਹਾਂਜੀ ਸਰ, ਜਿਹੜੇ ਬੱਚੇ ਦੀ ਵਿਦੇਸ਼ ਵਿੱਚ ਮੌਤ ਹੋਈ ਆ, ਕੀ ਲੱਗਦੇ ਤੁਹਾਡੇ?
ਆਪਣਾ ਫਰੈਂਡ ਹੀ ਸੀਗਾ ਜੀ, ਬਹੁਤ ਕਲੋਜ਼ ਫਰੈਂਡ ਸੀਗਾ ਜੀ।
ਕੀ ਕੰਮ ਕਰਦੇ ਸੀਗੇ?
ਉਹ ਕਬੱਡੀ ਖੇਡਦਾ ਸੀ ਇੱਥੇ ਜੀ ਅਤੇ
ਮਤਲਬ ਨੈਸ਼ਨਲ ਪੱਧਰ 'ਤੇ, ਇੰਟਰਨੈਸ਼ਨਲ ਪੱਧਰ 'ਤੇ?
ਹਾਂਜੀ, ਵਧੀਆ ਪਲੇਅਰ ਸੀਗਾ ਜੀ, ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗਾ ਜੀ ਉਹ।
ਕਿਹੜੇ ਕਿਹੜੇ ਕਲੱਬਾਂ 'ਚ ਹੁਣ ਤੱਕ ਖੇਡ ਚੁੱਕੇ, ਪਤਾ ਤੁਹਾਨੂੰ ਕੁਛ?
ਹਾਂਜੀ, ਉਹ ਆਪਣੇ ਢਲਵਾਂ ਬਾਬਾ ਬ੍ਰਹਮਦਾਸ ਕਬੱਡੀ ਕਲੱਬ ਵੱਲੋਂ ਖੇਡਦਾ ਸੀਗਾ ਜੀ ਅਤੇ ਹੋਰ ਸੁਰਖਪੁਰ ਵੱਲੋਂ ਵੀ ਪਹਿਲਾਂ ਖੇਡਦਾ ਰਿਹਾ ਜੀ, ਹੋਰ ਵੀ ਕਈ ਕਲੱਬਾਂ ਵੱਲੋਂ ਖੇਡਦਾ ਰਿਹਾ ਜੀ।
ਕਾਫੀ ਨਾਂ ਸੀ ਪੰਜਾਬ 'ਚ ਉਹਨਾਂ ਦਾ।
ਹਾਂਜੀ, ਕਾਫੀ ਨਾਂ ਸੀ ਉਹਨਾਂ ਦਾ ਜੀ।
ਤੇ ਵਿਦੇਸ਼ ਕਿਹੜੀ ਕਲੱਬ ਨੇ ਬੁਲਾਇਆ ਸੀ ਉਹਨਾਂ ਨੂੰ, ਪਤਾ ਕੁਛ ਤੁਹਾਨੂੰ?
ਹਾਂਜੀ, ਵਿਦੇਸ਼ ਸਰੀ BC ਦਾ ਨਾਂ ਦਾ ਕਰਕੇ ਕਲੱਬ ਆ, ਉਹਨਾਂ ਨੇ ਬੁਲਾਇਆ ਸੀ ਜੀ। ਹਾਂਜੀ।
ਤੇ ਜਿਹੜੇ ਉਹ ਆਪਣੇ ਕਲੱਬ ਨੇ ਉਹਨੂੰ ਸਪੋਂਸਰ ਕੀਤਾ ਸੀਗਾ, ਉਹ ਉੱਥੇ ਟੂਰਨਾਮੈਂਟ ਸੀਗਾ?
ਹਾਂਜੀ, ਟੂਰਨਾਮੈਂਟ ਸੀਗਾ ਜੀ ਉੱਥੇ ਟੂਰਨਾਮੈਂਟ।
ਟੂਰਨਾਮੈਂਟ ਹੋ ਗਿਆ ਕਿ ਉਹ ਖੇਡ ਚੁੱਕੇ ਆ ਕਿ ਉਹ ਅਜੇ ਮਤਲਬ ਅਧੂਰਾ ਹੀ ਰਹਿ ਗਿਆ, ਛੱਡ ਗਏ, ਪਤਾ ਕੁਛ?
ਹਾਂਜੀ, ਟੂਰਨਾਮੈਂਟ ਹਾਂਜੀ, ਹੁਣ ਇਹਦੇ ਬਾਰੇ ਨਹੀਂ ਮੈਨੂੰ ਕੁਛ ਪਤਾ ਜੀ।
ਤੇ ਵੀ ਇੱਥੇ ਪਿੰਡ 'ਚ ਕਿਵੇਂ ਕਿਤੋਂ ਪਤਾ ਲੱਗਦਾ, ਕਿਵੇਂ ਪਤਾ ਲੱਗਦਾ?
ਪਿੰਡ ਦੇ ਵਿੱਚ ਜੀ ਜਿੱਦਾਂ ਸਾਨੂੰ ਤਾਂ ਸਵੇਰੇ ਹੀ ਪਤਾ ਲੱਗ ਗਿਆ ਸੀਗਾ ਉਹ ਡੈਥ ਹੋ ਚੁੱਕੀ ਆ, ਪਰ ਪਰਿਵਾਰ ਨੂੰ ਨਹੀਂ ਸੀ ਪਤਾ ਅਤੇ ਨਾ ਸਾਨੂੰ ਦੱਸਣ ਦੀ ਹਿੰਮਤ ਹੀ ਪੈ ਰਹੀ ਸੀ, ਕਿਉਂਕਿ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀਗਾ, ਦੋ ਭੈਣਾਂ ਦਾ ਭਰਾ ਸੀਗਾ ਜੀ।
ਠੀਕ।
ਮੇਰਾ ਨਾਮ ਹਰਗੋਬਿੰਦ ਸਿੰਘ ਜੀ,
ਕਿਹੜਾ ਪਿੰਡ ਹੈ?
ਪਿੰਡ ਸੰਗੋਵਾਲੀ ਸਾਡਾ।
ਕਿਹੜੀ ਕੰਟਰੀ 'ਚ ਰਹਿ ਰਹੇ ਤੁਸੀਂ?
ਅਸੀਂ ਵੈਨਕੂਵਰ ਕੈਨੇਡਾ 'ਚ ਰਹਿੰਦੇ ਜੀ, ਜਿੱਥੇ ਤਲਵਿੰਦਰ ਸਿੰਘ ਉੱਥੇ ਹੀ ਗਿਆ ਸੀ ਕਬੱਡੀ ਖੇਡਣ ਵਾਸਤੇ, ਸਾਡੇ ਕੋਲ ਹੀ ਰਹਿ ਰਿਹਾ ਸੀ ਇੱਥੇ ਵੈਨਕੂਵਰ।
ਕੀ ਉਹ ਕਬੱਡੀ ਖੇਡਦੇ ਸੀਗੇ?
ਉਹ ਕਬੱਡੀ ਖੇਡਦੇ ਸੀਗੇ, ਬਹੁਤ ਅੱਛੇ ਪਲੇਅਰ ਸੀਗੇ ਉਹਨਾਂ ਦੇ, ਆਪਣੇ ਇੰਟਰਨੈਸ਼ਨਲ ਪੱਧਰ 'ਤੇ ਕਬੱਡੀ ਦਾ ਪਲੇਅਰ ਸੀਗਾ।
ਮਤਲਬ ਨੈਸ਼ਨਲ ਪੱਧਰ ਕਿ ਇੰਟਰਨੈਸ਼ਨਲ?
ਅਤੇ ਕਲੱਬ ਜਿਹੜੀ ਉੱਥੇ ਦੀ ਹੈਗੀ ਆ, ਆਪਣੇ ਸਰੀ ਤੋਂ ਕਲੱਬ ਹੈਗੀ ਆ, ਨਿਊ ਕੈਨੇਡਾ ਕਬੱਡੀ ਫੈਡਰੇਸ਼ਨ, Society and Kids Play, ਜਿਹਦੇ ਕਿ ਸਪਾਂਸਰ ਕਰਨ ਵਾਲੇ ਜੀਵਨ ਤੇ ਕੁਲਵਿੰਦਰ ਹੋਣੀ, ਕੈਲ ਦੁਸਾਂਝ ਜਿਹੜੇ ਪੁਲਿਸ ਡਿਪਾਰਟਮੈਂਟ 'ਚ ਨੇ ਉਹ ਨੇ। ਟੂਰਨਾਮੈਂਟ ਹੋਇਆ ਉੱਥੇ, ਸਭ ਕੁਛ ਰਹਿੰਦਾ ਸਾਡੇ ਕੋਲ ਸੀਗਾ ਤੇ ਆਪਣੇ ਘਰ ਦੇ ਨਾਲ ਹੀ।
ਕਦੋਂ ਗਏ ਸੀਗੇ ਉਹ ਵਿਦੇਸ਼?
ਇਹ ਉੱਥੇ ਤੇ ਜੁਲਾਈ ਦੇ ਵਿੱਚ ਮੇਰੇ ਖਿਆਲ ਗਏ ਆ। ਸਾਡੇ ਕੋਲ ਥੋੜ੍ਹਾ ਚਿਰ ਪਹਿਲਾਂ ਫਿਰ ਰਹਿਣ ਲੱਗ ਪਿਆ ਸੀ, ਇੱਥੇ ਆ ਗਿਆ ਸੀ।
ਜੀ।
ਉਹਦਾ ਉੱਥੇ ਹੈ ਨਹੀਂ ਸੀ ਕੋਈ ਵੀ, ਤੇ ਇਹ ਆਪਣੇ ਸਾਡੇ ਪਰਿਵਾਰ ਚੋਂ ਹੀ ਨੇ ਟੱਬਰ ਜਿਹੜਾ ਹੈਗਾ, ਤੇ ਸਾਡੇ ਕੋਲ ਰਹਿ ਰਿਹਾ ਸੀਗਾ, ਸਾਰੀ ਦੇਖਭਾਲ ਸਾਡੇ ਅੰਦਰ ਹੀ ਸੀਗੀ। ਤੇ ਅਚਾਨਕ ਉਹ ਇਕੱਲਾ ਨਾਲ ਦੇ ਘਰ 'ਚ ਸੀਗਾ ਉੱਥੇ, ਉਹ ਭਤੀਜਾ ਮੇਰਾ ਦੇਖਣ ਗਿਆ ਤੇ ਦੇਖਣ ਤੋਂ ਬਾਅਦ ਮੇਰੇ ਭਤੀਜੇ ਨੇ ਆਣ ਕੇ ਦੱਸਿਆ ਕਿ ਉਹ ਤਲਵਿੰਦਰ ਨਹੀਂ ਕੋਈ ਗੱਲਬਾਤ ਨਹੀਂ ਕਰ ਰਿਹਾ, ਵੀ ਕੋਈ ਗੜਬੜ ਹੈ। ਫਿਰ ਐਂਬੂਲੈਂਸ ਕਾਲ ਕੀਤੀ ਤੇ ਉਹ ਆਏ ਤਾਂ ਉਹਨਾਂ ਨੇ ਉਹਨੂੰ ਡੈਡ ਘੋਸ਼ਿਤ ਕਰ ਦਿੱਤਾ, ਵੀ ਕਹਿੰਦੇ ਵੀ ਮੌਤ 4 ਘੰਟੇ ਪਹਿਲਾਂ ਹੋ ਚੁੱਕੀ ਹੈ ਉਹਦੀ ਹਾਰਟ ਅਟੈਕ ਦੇ ਨਾਲ। ਤੇ ਇਹੀ ਜਾਣਕਾਰੀ ਜਿਹੜੀ ਉਹ ਪੁਲਿਸ ਕੋਲ ਸਾਨੂੰ ਮਿਲੀ ਆ। ਉਹੀ ਫਿਰ ਇਹਨਾਂ ਨੂੰ ਪਤਾ ਕਰਨ ਦੇ ਵਿੱਚ ਥੋੜ੍ਹਾ ਟਾਈਮ ਲੱਗ ਗਿਆ, ਸਾਨੂੰ ਇਹਨਾਂ ਨੂੰ ਦੱਸਣ ਦੇ ਵਿੱਚ ਵੀ ਇੰਨੀ ਕੋਈ ਹਿੰਮਤ ਨਹੀਂ ਸੀਗੀ। ਓਨੇ ਚਿਰ ਤੱਕ ਕਿਸੇ ਵਿਅਕਤੀ ਨੇ, ਜਾਣਕਾਰ ਨੇ ਉਹ ਨੈੱਟ 'ਤੇ ਉਹਦੀ ਇਨਫੋਰਮੇਸ਼ਨ ਜਿਹੜੀ ਉਹ ਸਾਂਝੀ ਕਰ ਲਈ। ਬਾਅਦ ਦੇ ਵਿੱਚ ਅਸੀਂ ਇਹਨਾਂ ਨੂੰ ਸਮਝਾਇਆ ਤੇ ਮੇਰਾ ਬ੍ਰਦਰ ਜਿਹੜਾ ਸੀਗਾ ਬਿਲ ਢਿੱਲੋਂ, ਉਹ ਮੇਰੇ ਨਾਲ ਹੀ ਇੱਥੇ ਆਏ ਸੀ। ਅਸੀਂ ਆਪਣੇ ਆਪਣੇ ਬਜ਼ੁਰਗ ਦੇ ਸਿਹਤ ਨਹੀਂ ਠੀਕ, ਉਸ ਚੱਕਰ 'ਤੇ ਦੋਨੋਂ ਜਣੇ ਆਏ ਸੀ। ਫਿਰ ਆਪਣੇ ਬ੍ਰਦਰ ਨੂੰ ਤਾਂ ਵਾਪਸ ਇਸੇ ਚੀਜ਼ ਪਿੱਛੇ ਵਾਪਸ ਉੱਥੇ ਵੈਂਕੂਵਰ ਭੇਜਿਆ। ਇਸ ਵੇਲੇ ਉੱਥੇ ਨੇ, ਉਹ ਅਰੇਂਜ ਤੇ ਕਰ ਰਹੇ ਆ। ਪਰ ਇਹ ਗੱਲ ਪਰਿਵਾਰ ਤੁਸੀਂ ਦੇਖ ਰਹੇ ਆ ਕਿ ਇਸ ਪੋਜੀਸ਼ਨ ਦੇ ਵਿੱਚ ਹੈਗਾ, ਇਹਨਾਂ ਨੂੰ ਬਹੁਤ ਜ਼ਿਆਦਾ ਮਦਦ ਦੀ ਲੋੜ ਆ। ਜੋ ਵੀ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ punjab ਦੀ ਜਿੰਨੀ ਹੈਲਪ ਕਰ ਸਕਦੀ ਉਹ ਕਰੇ ਪਲੀਜ਼, ਮੇਰੀ ਤਾਂ ਇਹੀ ਰਿਕੁਐਸਟ ਹੈ। ਬਾਕੀ ਜਿਹੜੇ ਆਪਣੇ ਸੱਜਣ ਹੈਗੇ, ਜਿੰਨੇ ਵੀ ਹੈਗੇ ਜਾਣਕਾਰ ਹੈ, ਸਾਰਿਆਂ ਨੂੰ ਕਿਹਾ ਗੋ ਫੰਡ ਦੇ ਵਿੱਚ ਡੋਨੇਟ ਕਰੋ ਤੇ ਉਹਦੀ ਕਿਸੇ ਨਾ ਕਿਸੇ ਤਰੀਕੇ ਨਾਲ ਬੋਡੀ ਨੂੰ ਇੱਥੇ ਲਿਆਂਦਾ ਹੋਵੇ। ਅਸੀਂ ਜੋ ਅਸੀਂ ਕਰ ਸਕਦੇ ਮਦਦ ਐਨ ਪੂਰੇ ਮੋਢੇ ਨਾਲ ਮੋਢਾ ਖੋੜ ਕੇ ਅਸੀਂ ਕਰਾਂਗੇ ਉਹਨਾਂ ਮਦਦ ਇਹਨਾਂ ਦੀ। ਤੇ ਉਹ ਵੀ ਵਿਚਾਰੇ ਜੀਵਨ ਹੁਣੀ ਕਲੱਬ ਵੀ ਜਿਹੜੀ ਪੂਰੀ ਮਦਦ ਕਰ ਰਹੀ ਹੈ। ਤੁਹਾਨੂੰ ਪਤਾ ਕਿ ਉੱਥੋਂ ਬੋਡੀ ਲਿਆਉਣਾ ਇੱਕ ਛੋਟੀ ਮੋਟੀ ਗੱਲ ਨਹੀਂ ਹੈਗੀ, 15 ਤੋਂ 20 ਹਜ਼ਾਰ ਡਾਲਰ ਦਾ ਖਰਚਾ ਆ ਜਾਂਦਾ ਹੈ। ਬਾਕੀ ਉੱਥੇ ਹੁਣ ਬੋਡੀ ਰੱਖਣ ਤੇ ਵੀ ਦੇਖੋ ਕਿੰਨਾ ਖਰਚਾ ਆ ਰਿਹਾ, ਉਹ ਵੀ ਦੇਣਾ ਪਏਗਾ। ਤੇ ਇਹੀ ਆ ਵੀ ਸਾਰੇ ਰਲ ਮਿਲ ਕੇ ਗਵਰਨਮੈਂਟ ਜਿੰਨੇ ਵੀ ਹੋਰ ਹੈਗੇ ਦਾਨੀ ਸੱਜਣ ਦੇ ਕਰਕੇ ਤੇ ਇਹ ਬੋਡੀ ਨੂੰ ਇੱਥੇ ਲਿਆਂਦਾ ਜਾਵੇ। ਬਹੁਤ ਬਹੁਤ ਧੰਨਵਾਦ ਹੋਊ ਸਾਰਿਆਂ ਦਾ।
ਇਸ ਮੌਕੇ ਮ੍ਰਿਤਕ ਨੌਜਵਾਨ ਦੇ ਪਿਤਾ ਸੀਤਲ ਸਿੰਘ ਹੋਰਾਂ ਨੇ punjab ਅਤੇ ਕੇਂਦਰ ਸਰਕਾਰ ਅੱਗੇ ਨੌਜਵਾਨ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਉਣ ਲਈ ਗੁਹਾਰ ਲਗਾਈ ਹੈ। ਖੈਰ, ਵਿਦੇਸ਼ਾਂ ਵਿੱਚ ਲਗਾਤਾਰ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸੋ ਇਸ ਬਾਬਤ ਦੋਵੇਂ ਮੁਲਕਾਂ ਦੀਆਂ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ ਅਤੇ ਇਸ ਮਸਲੇ ਦਾ ਹੱਲ ਕਰਨ ਦੀ ਲੋੜ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।